ਨੇ ਉਹ ਤੁਹਾਡੇ ਕੋਲ ਆ ਰਹੇ?
ਤਾਂ ਮੈਂ ਅਜੇ ਕਰਾਉਣ ਜਾ ਰਿਹਾ ਜੀ। ਜੁਆਇਨਿੰਗਸ ਵਾਲਾ ਵੀ ਬੜੇ ਲੰਬਾ ਪ੍ਰੋਸੈਸ ਹੈ, ਅਜੇ ਹੋਊਗਾ। ਮੈਂ ਸਮਝਦਾ ਵੀ ਕਾਂਗਰਸ 'ਚ ਅਜੇ ਬਹੁਤ ਸਾਰੇ ਸ਼ੇਰ ਬੈਠੇ ਹੈ। ਹੁਣ ਅੱਜ ਦੇ ਪ੍ਰਧਾਨ ਨੇ ਜਿਹੜੇ, ਉਹ ਫੇਰ ਆਪਣੇ ਸਾਥੀਆਂ ਨੂੰ ਬੱਕਰੀਆਂ ਦੱਸ ਰਹੇ ਹੈ, ਉਹਨਾਂ ਨੂੰ ਮੁਬਾਰਕ ਹੋਣ। ਕੱਲ ਸੁਸ਼ੀਲ ਰਿੰਕੂ ਜੀ ਨੇ ਜੁਆਇਨ ਕੀਤਾ ਦਿੱਲੀ ਦੇ ਅੰਦਰ, Sheetal Angural ਜੀ ਨੇ ਜੁਆਇਨ ਕੀਤਾ ਤੇ Maharani Preneet Kaur ਜੀ, ਜਿਨ੍ਹਾਂ ਨੇ ਕੁਝ ਸਮਾਂ ਪਹਿਲਾਂ ਪਾਰਟੀ ਨੂੰ ਫਾਰਮਲ ਤੌਰ ਤੇ ਜੁਆਇਨ ਕੀਤਾ ਸੀ, ਇਹ ਜੁਆਇਨ ਕਰਨ ਦੇ ਬਾਅਦ ਪਹਿਲੀ ਦਫਾ ਬੀਜੇਪੀ ਆਫਿਸ ਪੰਜਾਬ ਦੇ ਆਫਿਸ 'ਚ ਪਹੁੰਚੇ ਹੈ।
ਜੁਆਇਨਿੰਗ ਕਰਵਾਈਆਂ ਨੇ, ਬਹੁਤ ਸਾਰੇ ਐਮਪੀਜ਼ ਜਿਹੜੇ ਨੇ ਉਹ ਤੁਹਾਡੇ ਕੋਲ ਆ ਰਹੇ?
ਤਾਂ ਮੈਂ ਅਜੇ ਕਰਾਉਣ ਜਾ ਰਿਹਾ ਜੀ। ਜੁਆਇਨਿੰਗਸ ਵਾਲਾ ਵੀ ਬੜੇ ਲੰਬਾ ਪ੍ਰੋਸੈਸ ਹੈ, ਅਜੇ ਹੋਊਗਾ। ਪਰ ਇਹ ਲੋਕਾਂ ਨੇ ਜਿਸ ਤਰ੍ਹਾਂ ਕੱਲ ਸੁਸ਼ੀਲ ਰਿੰਕੂ ਜੀ ਨੇ ਜੁਆਇਨ ਕੀਤਾ ਦਿੱਲੀ ਦੇ ਅੰਦਰ, Sheetal Angural ਜੀ ਨੇ ਜੁਆਇਨ ਕੀਤਾ ਤੇ Maharani Preneet Kaur ਜੀ, ਜਿਨ੍ਹਾਂ ਨੇ ਕੁਝ ਸਮਾਂ ਪਹਿਲਾਂ ਪਾਰਟੀ ਨੂੰ ਫਾਰਮਲ ਤੌਰ ਤੇ ਜੁਆਇਨ ਕੀਤਾ ਸੀ, ਇਹ ਜੁਆਇਨ ਕਰਨ ਦੇ ਬਾਅਦ ਪਹਿਲੀ ਦਫਾ ਬੀਜੇਪੀ ਆਫਿਸ ਪੰਜਾਬ ਦੇ ਆਫਿਸ 'ਚ ਪਹੁੰਚੇ ਹੈ ਤੇ ਉਹਨਾਂ ਦਾ ਅੱਜ ਰੂਪਾਨੀ ਜੀ ਨੇ ਵੀ ਉਹਨਾਂ ਨੂੰ ਆਸ਼ੀਰਵਾਦ ਦਿੱਤਾ ਤੇ ਅੱਜ ਫਾਰਮਲ ਤੌਰ ਤੇ ਬੀਜੇਪੀ ਪ੍ਰਧਾਨ ਦੇ ਤੌਰ ਤੇ ਮੈਂ ਉਹਨਾਂ ਨੂੰ ਸਵਾਗਤ ਕੀਤਾ ਹੈ ਬੀਜੇਪੀ।
ਸਰ, ਕਾਂਗਰਸ ਕਹਿ ਰਹੀ ਹੈ ਕਿ ਚੰਗਾ ਹੋਇਆ ਚਲੇ ਗਏ।
ਚਲੋ, ਪਾਰਟੀ ਥੋੜੇ ਦਿਨਾਂ ਨੂੰ ਵਿਹਲਾ ਹੋ ਜਾਊਗਾ ਜੀ। ਚੰਗਾ ਮਕਾਨ ਉਹਨਾਂ ਨੂੰ ਚੰਗਾ ਲੱਗਦਾ ਤੇ ਉਹ ਉਹਨਾਂ ਨੂੰ ਮੁਬਾਰਕ ਹੋਵੇ।
ਕੀ ਸਟ੍ਰੈਟਜੀ ਕੀ ਹੈ ਸਰ, ਸਟ੍ਰੈਟਜੀ ਕੀ ਹੈ ਅੱਗੇ? ਕਿਉਂਕਿ ਕਾਫੀ ਸਾਰੇ ਇਧਰੋਂ ਉਧਰੋਂ ਆ ਗਏ ਨੇ ਲੋਕ, ਤੁਸੀਂ ਕਾਂਗਰਸ ਦੇ ਕਾਫੀ ਸਾਰੇ ਲੋਕ ਲੈ ਆਏ ਹੋ ਨਾਲ ਔਰ ਚੰਗਾ ਕੁਨਬਾ ਜੋੜ ਲਿਆ।
ਦੇਖੋ, ਮੇਰੇ ਤਾਂ ਪੁਰਾਣੇ ਕੁਲੀਗ ਰਹੇ ਸਭ। ਅੱਜ ਹੋਰ ਹੈ ਵੀ ਅੱਜ ਉਹਨਾਂ ਦੇ ਲੀਡਰ ਸਾਹਿਬਾਨ ਉਹਨਾਂ ਨੂੰ ਕਹਿੰਦੇ ਉਹ ਜਾਂਦੇ ਰਹੇ, ਮੈਂ ਤਾਂ ਬੱਕਰੀਆਂ ਨਾਲ ਕੰਮ ਚਲਾ ਲੂੰਗਾ। ਮੈਂ ਸਮਝਦਾ ਵੀ ਕਾਂਗਰਸ 'ਚ ਅਜੇ ਬਹੁਤ ਸਾਰੇ ਸ਼ੇਰ ਬੈਠੇ ਹੈ। ਲੀਡਰਸ ਦੀ ਸੋਚ ਹੈ, ਉਹ ਬੱਕਰੀਆਂ ਤਾਂ ਹੀ ਕਾਂਗਰਸ ਪਾਰਟੀ ਨੂੰ ਸੀਮਿਤ ਰੱਖਣਾ ਚਾਹੁੰਦੇ ਹੈ। ਇੱਕ ਪਹਿਲਾਂ ਵੀ ਮੁੱਖ ਮੰਤਰੀ ਸੀ, ਉਹਨਾਂ ਨੂੰ ਵੀ ਕਾਂਗਰਸ ਨੂੰ ਬੱਕਰੀਆਂ ਦੇ ਰਿਲੇਸ਼ਨ 'ਚ ਇੱਕ ਬੜਾ ਬਦਨਾਮ ਕੀਤਾ ਸੀ। ਹੁਣ ਅੱਜ ਦੇ ਪ੍ਰਧਾਨ ਨੇ ਜਿਹੜੇ, ਉਹ ਫੇਰ ਆਪਣੇ ਸਾਥੀਆਂ ਨੂੰ ਬੱਕਰੀਆਂ ਦੱਸ ਰਹੇ ਹੈ, ਉਹਨਾਂ ਨੂੰ ਮੁਬਾਰਕ ਹੋਣ।
ਸਰ, ਹੋਰ ਵੀ ਲੈ ਕੇ ਆਉਂਗੇ ਲੋਕ?
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।